ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਦੇ ਸਵਾਲ ਤੇ ਮੁੱਖ ਮੰਤਰੀ ਦਾ ਬਿਆਨ। ਮੁੱਖ ਮੰਤਰੀ ਨੇ ਕਿਹਾ ਕਿ ਇਹ ਧਾਰਮਿਕ ਮਾਮਲਾ ਹੈ। ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਹਾਂ ਕਿ ਇਹ ਤਾਂ ਹੋਣਾ ਚਾਹੀਦਾ ਸੀ ਕਿ ਰਾਜਨੀਤੀ ਧਰਮ ਤੋਂ ਸਬਕ ਲਵੇ, ਪਰ ਹੋਇਆ ਇਹ ਕਿ ਸਿਆਸਤ ਧਰਮ ਨੂੰ ਪੜ੍ਹਾਉਣ ਲੱਗ ਪਈ, ਫਿਰ ਇਹੋ ਹਾਲ ਹੋਇਆ। ਮੁੱਖ ਮੰਤਰੀ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਰਾਹਤ ਦੇਣ ਵਾਲੀ ਅੰਤਰਿਮ ਕਮੇਟੀ ਦੀਆਂ ਚੋਣਾਂ ਹੋਏ ਨੂੰ ਚੌਦਾਂ ਸਾਲ ਹੋ ਗਏ ਹਨ। ਮੁੱਖ ਮੰਤਰੀ ਨੇ ਕਿਹਾ, ਪਹਿਲਾਂ ਆਪਣੇ ਆਪ ਨੂੰ ਪ੍ਰਮਾਣਿਤ ਕਰੋ। ਕੇਂਦਰ ਨੇ ਆਪਣੀਆਂ ਚੋਣਾਂ ਕਰਵਾਉਣੀਆਂ ਹਨ। ਮੈਂ ਕੇਂਦਰ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਉਣ ਦੀ ਅਪੀਲ ਕਰਦਾ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਲੋਕ ਪਹਿਲਾਂ ਹੀ ਫੈਸਲਾ ਕਰ ਚੁੱਕੇ ਹਨ। ਮੈਂ ਲੋਕ ਸਭਾ ਵਿੱਚ ਵੀ ਕਿਹਾ ਹੈ ਕਿ ਜਥੇਦਾਰ ਆਪਣੀਆਂ ਜੇਬਾਂ ਵਿੱਚੋਂ ਨਿਕਲਦੇ ਹਨ, ਕਦੇ ਜਥੇਦਾਰਾਂ ਨੂੰ ਆਪਣੀਆਂ ਜੇਬਾਂ ਵਿੱਚੋਂ ਕੱਢ ਲੈਂਦੇ ਹਨ ਅਤੇ ਕਦੇ ਵਾਪਸ ਪਾ ਦਿੰਦੇ ਹਨ। ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਆਪਣੇ ਸਾਰੇ ਜੁਰਮ ਕਬੂਲ ਕਰ ਲਏ ਹਨ, ਤੁਸੀਂ ਹਾਂ ਕਹਿ ਕੇ ਸਜ਼ਾ ਕਬੂਲ ਕਰ ਲਈ ਹੈ। ਹੁਣ ਤੁਸੀਂ ਕਹਿੰਦੇ ਹੋ ਕਿ ਗਬਨ ਕਰਨ ਵਾਲਿਆਂ ਨੂੰ ਕੱਢ ਦਿਓਗੇ। ਜਥੇਦਾਰ ਸਾਹਿਬ ਅਕਾਲ ਤਖ਼ਤ ਸਾਹਿਬ ਹੈ, ਛੇਵੇਂ ਪਾਤਸ਼ਾਹ ਦਾ ਤਖ਼ਤ ਹੈ, ਇਹ ਕੋਈ ਛੋਟਾ ਤਖ਼ਤ ਨਹੀਂ ਹੈ, ਰੱਬ ਦੇਖਦਾ ਹੈ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ। ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ, ਉਹ ਉਹਦੇ 'ਚ ਇੱਕ ਹੋਰ ਕਦਮ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕਦੇ ਹਾਂ। ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀ, ਅਸੀਂ ਕਸਬਿਆਂ 'ਚ, ਪਿੰਡਾਂ ਜਾ ਰਹੇ ਸੀ, ਅਸੀਂ ਸਭ ਤੋਂ ਜਿਹੜੀ ਟੌਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ, ਔਰ ਬਣ ਰਹੇ ਨੇ। ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਸਾਨੂੰ ਹੁਣ ਇਕੱਲਾ ਪੜ੍ਹਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ।